ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। 2 ਤਰੀਕ 9ਵਾਂ ਮਹੀਨਾ 2025, ਜਿਹੜੀ ਆਪਾਂ ਕਾਲ ਦਿੱਤੀ ਸੀ ਵੀ ਇੱਥੇ ਤੋੜੇ ਲੈ ਕੇ ਆਓ ਜਾਂ ਮਿੱਟੀ ਲੈ ਕੇ ਆਓ, ਵੀਰ ਆਏ ਆ 10 ਟਰਾਲੇ ਭਰ ਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।
ਬਾਈ ਕਿਹੜਾ ਪਿੰਡ ਆ ਤੇ ਕਿਹੜਾ ਏਰੀਆ?
ਆਪਣਾ ਪਿੰਡ ਨਗਰ ਹੈਗਾ ਜੀ ਘਵਾਲਾ ਜੀ।
ਅੱਛਾ ਜੀ, ਕੋਹਾਲਾ।
ਹਾਂਜੀ, ਕੱਲ ਅਸੀਂ ਵੇਖ ਕੇ ਵੀ ਗਏ ਸੀ ਇੱਧਰ, ਤੇ ਅਸੀਂ ਅੱਜ ਲੈ ਕੇ ਆਏ ਆ 10 ਟਰਾਲੇ ਲੈ ਕੇ ਆਏ ਆ।
ਹਾਂਜੀ ਹਾਂਜੀ ਬਾਈ, ਤੇ ਹਾਂਜੀ ਹਾਂਜੀ, ਆਪਾਂ ਅਪੀਲ ਕੀਤੀ ਵੀ ਤੇ ਤੋੜੇ ਲੈ ਕੇ ਆਓ।
ਹਾਂਜੀ,
ਬਹੁਤ ਬਹੁਤ ਤੁਹਾਡਾ ਧੰਨਵਾਦ। ਕਿੰਨੇ ਟਰੈਕਟਰ ਲੈ ਕੇ ਆਏ ਜੀ?
10 ਟਰੈਕਟਰ ਜੀ।
ਅੱਛਾ ਜੀ, ਆਹ ਵੇਖੋ ਵੀਰਾਂ ਨੇ ਨਾ ਤੋੜੇ ਭਰ ਕੇ ਲੈ ਕੇ ਆਏ ਆ। ਇਸ ਤਰ੍ਹਾਂ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਸਾਨੂੰ ਅਜੇ ਕਿਸੇ ਚੌਕਰ ਦੀ ਨਹੀਂ ਲੋੜ ਜਾਂ ਅਚਾਰ ਦੀ ਲੋੜ ਨਹੀਂ ਹੈਗੀ, ਨਾ ਰਾਸ਼ਨ ਦੀ, ਸਿਰਫ ਤੋੜੇ ਭਰ ਕੇ ਲੈ ਕੇ ਆਓ। ਆਪਾਂ ਇਹ ਜਿਹੜਾ ਬੰਨ੍ਹ ਹੈ ਨਾ ਜਿਹਨੂੰ ਢਾਹ ਲੱਗੀ ਆ, ਇਹ ਬੰਨ੍ਹ ਬਚਾਈਏ ਪਹਿਲੋਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ। ਆਪਾਂ ਕਾਲ ਦਿੱਤੀ ਸੀ ਤੋੜਿਆਂ ਦੀ ਘੜੋਮ ਪਿੰਡ ਦੇ ਵਿੱਚ ਜਿਹੜੀ ਢਾਹ ਲੱਗੀ, ਵੀਰ ਆਇਆ 10 ਟਰਾਲੇ ਲੈ ਗਏ। ਬਹੁਤ ਇਹਨਾਂ ਦਾ ਧੰਨਵਾਦ ਆ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਲੁਜ ਬੰਨ੍ਹ ਤੇ ਜਿਹੜੀ ਢਾਹ ਲੱਗੀ ਆ, ਬਾਈ ਆਏ ਕੋਕਰੀ ਕਲਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨੇ ਟਰਾਲੇ ਬਾਈ ਲੈ ਕੇ ਆਏ ਜੀ?
6 ਟਰਾਲੇ ਆ
ਬਾਈ ਬਸ ਰਿਕੁਐਸਟ ਆ ਲੋਕਾਂ ਨੂੰ ਕਿ ਸਾਨੂੰ ਇੱਥੇ ਅਚਾਰ ਦੀ ਲੋੜ ਨਹੀਂ ਆ, ਸਿਰਫ ਮਿੱਟੀ ਦੇ ਟਰਾਲਿਆਂ ਦੀ ਲੋੜ ਆ ਜਾਂ ਤੋੜੇ ਲੈ ਕੇ ਆਓ ਮਿੱਟੀ ਦੇ ਭਰ ਕੇ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੱਲ ਪਰਸੋਂ ਮੈਂ ਗਿਆ ਦਵਾਈ ਲੈਣ, ਥੋੜਾ ਪੁਲ ਨਹੀਂ ਆਪਣਾ, ਪੁਲ ਦੇ ਗਾੜ ਦੇ ਵਿੱਚ ਝੋਨਾ ਨੰਗਾ ਤੇ।
ਹਾਂਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਬਾਈ ਆਏ ਆ ਗੱਟੇ ਲੈ ਕੇ 2 ਟਰਾਲੇ ਭਰ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਕਿਹੜਾ ਪਿੰਡ ਹੈ ਜੀ?
ਸਰਾਂ ਵਾਲੀ, ਸਰਾਂ ਵਾਲੀ ਪੈਂਦਾ, ਜ਼ਿਲ੍ਹਾ ਫਿਰੋਜ਼ਪੁਰ ਆਈ।
ਹਾਂਜੀ, ਅੱਛਾ ਸਰਾਂ ਵਾਲੀ। ਕਿੰਨੇ ਗੱਟੇ ਲੈ ਕੇ ਆਏ?
800।
ਅੱਛਾ 800 ਗੱਟੇ। ਬਹੁਤ ਧੰਨਵਾਦ ਬਾਈ ਜੀ ਤੁਹਾਡਾ ਇੱਥੇ ਪਹੁੰਚਣ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਮਲ ਵਾਲੇ ਤੋਂ ਆਏ ਆ, ਵੀਡੀਓ ਪਾਈ ਸੀ ਆਪਾਂ, 6 ਟਰਾਲੇ ਭਰ ਕੇ ਤੋੜਿਆਂ ਦੇ ਲੈ ਕੇ ਆਏ ਆ। ਬਹੁਤ ਇਹਨਾਂ ਦਾ ਧੰਨਵਾਦ ਜਿਹੜਾ ਹਰੀਕੇ ਹੈਡ ਨੂੰ ਢਾਹ ਲੱਗੀ ਆ। ਆ ਮੇਰੇ ਵੀਰ ਸੇਵਾ ਕਰ ਰਹੇ ਆ, ਜੈਮਲ ਵਾਲੇ ਤੋਂ ਆਏ ਆ ਮੇਰੇ ਵੀਰ, 6 ਟਰਾਲੇ ਭਰ ਕੇ ਤੋੜਿਆਂ ਦੇ। ਬਹੁਤ ਵੱਡਾ ਯੋਗਦਾਨ ਆ ਵੀਰਾਂ ਦਾ। ਆ ਸਾਹਮਣੇ ਜਿੰਨੇ ਟਰਾਲੇ ਆ ਇਹਨਾਂ ਦੇ ਆ ਵੀਰਾਂ ਦੇ। ਜਿਹੜੀ ਮਤਲਬ 15 ਪਿੰਡਾਂ ਨੂੰ ਢਾਹ ਲੱਗੀ, ਉਹਨੂੰ ਬਚਾਉਣ ਖਾਤਰ ਇਹ ਮੇਰੇ ਵੀਰ ਯੋਧੇ ਆਏ ਆ। ਬੜਾ ਬਹੁਤ ਧੰਨ।